ਗਾਰੀ ਖੜਾ ਹੋ ਗਈ ਆਪ ਮੰਨਦੇ ਹੋ ਕਿ ਇਹ ਕਮ ਸੇ ਕਮ 2 ਘੰਟੇ ਪੁਰਾਣਾ ਹੈ ਚਲੋ ਝੂਝਾ ਨਹੀਂ ਬਣਾਗੇ ਮੰਨਦੇ ਹੋ ਨਾ 2 ਘੰਟੇ ਪੁਰਾਣਾ ਹੈ ਨਾ ਇਹ ਬਣਾਇਆ ਹੋਇਆ ਮੈਂ ਕੁਲਚਾ ਖਾਣੇ ਆਇਆ ਆਪਕੇ ਪਾਸ ਉਹ ਬਰੈਡ ਪਰਿਆ ਧੂਪ ਮੇ ਉਸਕੇ ਉਪਰ ਕੋਈ ਕਪੜਾ ਨਹੀਂ ਹੈ ਗਾੜੀਆਂ ਚੱਲ ਰਹੀਆਂ ਦੂਰ ਉੱਡ ਰਹੀ ਹੈ ਔਰ ਇਹ ਮਿਰਚਾ ਦੇਖ ਲੋ ਇਹ ਆ ਮਿਰਚ ਇਹ ਹਰੀ ਮਿਰਚ ਹੈ ਇਹ ਜਾਣੀ ਤੁਹਾਡੇ ਅੰਦਰ ਮੈਂ ਵੀ ਕਿਉਂ ਜਾਣੂੰਗੀ ਆ ਦੇਖੋ ਕਿਉਂ ਨਹੀਂ ਹੁਣ ਕਿੱਥੇ ਰੱਖਣੀ ਹੈ ਬਾਬੇ ਸਿੱਟੀ ਹੈ ਇਹ ਉਹਦਾ ਹੁਣ ਤੂੰ ਬੋਲ ਰਿਹਾ ਅੱਬ ਤੂੰ ਬੋਲ ਰਿਹਾ ਕਿ ਫੇਕ ਦੇਗੇ ਅਬ ਤੱਕ ਤੋਂ ਐਸਾ ਕੁਝ ਨਹੀਂ ਹੋਆ ਇਸਕੇ ਉੱਪਰ ਕੋਈ ਸ਼ੀਸ਼ਾ ਨਹੀਂ ਹੈ ਹੈ ਕੁਝ ਮੈਂਨੇ ਕੁਲਚਾ ਖਾਣਾ ਮੈਂਨੇ ਆਪਕੋ ਪੈਸੇ ਦੇਣੇ ਹੈ ਦੇਣੇ ਹੈ ਨਾ ਤਬ ਅਗਰ ਸਮਾਨ ਹੀ ਸਹੀ ਨਹੀਂ ਹੈ ਖਾਣੇ ਵਾਲਾ ਤੋ ਕਿਉਂ ਕਰਤੇ ਹੋ ਗੰਦ ਕਿਉਂ ਖਿਲਾਤੇ ਲੋਕੋ ਨੂੰ ਨਹੀਂ ਖਿਲਾਣੇ ਹੋਰ ਕੀ ਆਜ ਤੱਕ ਖਿਲਾ ਰਹੇ ਤੇ ਨਾ ਤੋ ਇਹ ਸਾਫ ਸੁਥਰਾ ਇਹ 2 2 ਤੋਂ 2 ਢਾਈ ਤਿੰਨ ਘੰਟੇ ਹੋ ਗਏ ਆ ਚੀਜ਼ ਛਿਲ ਕੇ ਚੀਰ ਕੇ ਰੱਖੀ ਨੇ ਮਿਰਚਾਂ ਵੀ ਸੁੱਕੀਆਂ ਆਈਆਂ ਸਾਡੇ ਆਲੇ ਪਤਾ ਨਹੀਂ ਕਿ ਆ ਸੋਚ ਕੇ ਖਾਂਦੇ ਆ ਆ ਮਿਰਚਾਂ ਦੇ ਹਾਲ ਦੇਖ ਲਓ ਆ ਮਿਰਚਾਂ ਹੂੰ ਠੀਕ ਐ ਉਸ ਤੋਂ ਬਾਅਦ ਆ ਦੇਖ ਲਓ ਇੱਕ ਘਟੋ ਘਟ ਵੀ ਢਾਈ ਤੋਂ ਤਿੰਨ ਘੰਟੇ ਹੋ ਗਏ ਆ ਮਾਲ ਬਣ ਕੇ ਪਏ ਨੇ ਇਹ ਦੀ ਬੂਜੀ ਦੀ ਇਹ ਦੀ ਜੁਬਾਨ ਐ ਮੈਨੂੰ ਨਹੀਂ ਪਤਾ ਕਿ ਆ ਪਤਾ ਸਵੇਰ ਦਾ ਬਣਿਆ ਹੋਵੇ ਨਹੀਂ ਇਹ ਗਾ ਕਿੰਨੇ ਗਾ ਕੇ ਹੈ ਥੋੜੇ ਸੇ ਗਾ ਕਿਤਨੇ ਆ ਗਏ ਇਹ 3 ਘੰਟੇ 2 ਘੰਟੇ ਨੇ ਬੱਗਤੀ ਇਹ ਬਣੇ ਨੇ ਬਸ ₹200 काम हुआ सुबह से यही और बाबा जब लोग आपको पैसा दे रहे हैं तो लोगों को कम से कम चीज तो अच्छी खिलाओ आप बुड्ढे जी बिरजी लाऊंगी तलक और ये राणा जो ब्रेड वालों वो मरे आप ये ब्रेड तूड़ गड्डियां तूड़ जो मर्जी आई जमे कोई टेंशन नहीं है एट्टी मैं कोचा खाला ने अठे बट के मैंने फरा देना भूख जाना काम मतलब पैसे लेके भी जे चीज खरी नहीं मिलती फिर खाने का क्या फायदा ताही कहने यार ਥੋੜਾ ਜਾ ਜੇ ਕਿਤੇ ਖਾਣੇ ਵੀ ਤਾਂ ਕਮ ਸੇ ਕਮ ਖਾਣ ਪੀਣ ਦੇ ਸਮਾਨ ਦਾ ਤਾਂ ਦੇਖੀਏ ਵੀ ਕਿੱਥੋਂ ਖਾ ਰਹੇ ਆ ਸਾਫ ਸੁਥਰਾ ਵੀ ਹੈ ਕਿ ਨਹੀਂ ਹੈ ਤਾਂ ਬੰਦੇ ਗਾ ਉਂਗਲੀ ਨਹੀਂ ਦਿਖਾਈ ਹੈ ਅੱਛਾ ਬਣਾ ਕਰਿਓ ਵਿੱਚ ਬਾਬਾ ਸੈਡ ਹੋ ਜਾਓ ਮਰੇ ਜਾ ਆ ਦੇਖਿਓ ਵਿੱਚ ਨਿਕਲੇ ਤਾਂ ਕੀ ਨਿਕਲ ਆ ਗਿਆ ਮੱਖੀਆਂ ਉੱਡਦੀਆਂ ਵਿੱਚ ਆ ਦੇਖ ਹੋਰ ਕੀ ਕਰਨਾ ਬਾਬੇ ਹੁਣ ਤਾਂ ਹੋ ਗਿਆ। ਦੇਖੋ ਜੀ ਕੋਈ ਹੋ ਗਿਆ। ਵਿੱਚ ਮੱਖੀਆਂ। ਅਰ ਜਿਸ ਟਾਈਮ ਆਇਆ ਖੁੱਲਾ ਦਾ ਇਹ। ਤਾਂ ਇਹ ਤਾਂ ਹਵਾ ਕੇ ਮਾਰੇ ਮੈਨੇ ਕਹ। ਆ ਬਜ਼ੁਰਗੋ ਹਵਾ ਕੇ ਮਾਰੇ ਤੋਂ ਮੰਨ ਗਏ ਲੇਕਿਨ ਮੰਨਤੇ ਹੋ ਕਿ ਇਹ ਗਲਤ ਹੈ। ਮੰਨਤੇ ਹੋ ਕਿ ਗਲਤ ਹੈ। ਲੋਕੋ ਕੋ ਸਫਾਈ ਵਾਲੀ ਚੀਜ਼ ਨਹੀਂ ਦੇ ਦੇਵਾ। ਅਰੇ ਬਿਲਕੁਲ ਸਫਾਈ ਵਾਲੀ ਦੇ ਦੇਵਾ। ਹੁਣ ਇਸੇ ਇਸੇ ਉੱਪਰ ਇਹ ਵੀ ਤੁਹਾਡਾ ਦੇਖੋ ਆ ਕੇ ਹੈ ਜੀ। ਇਹੀ ਤੁਹਾਡੇ ਉੱਤੇ ਲੱਗਣਾ ਆ ਰਹੇ ਇੱਦੀ ਪਿਆ ਹੈ। ਨੰਗਾ ਹੀ ਪਿਆ ਹੈ। ਨੰਗਾ ਹੀ ਪਿਆ ਹੈ ਦਾ ਕੋਈ ਟੱਕਣ ਨਹੀਂ ਹੈ। ਇੱਦੀ ਪਿਆ ਹੈ। ਇਹ ਰੱਬ ਜਾਣੇ ਹੁਣ ਵਿੱਚ ਹੈਵੀ ਬਾਬੇ ਕੀ ਆ ਇਹ ਮੱਖਣ ਹੈ ਇਹ ਲੈ ਨੂੰ ਮਾੜ ਮੋੜਾ ਟੱਕਦਾ ਲੈ ਬਾਬਾ ਮੱਖਣ ਦਾ ਇਹਦੀ ਮਾੜੀ ਮੋਡੀ ਦੇਖ ਲੈ ਲੋਕਾਂ ਨੇ ਖਾਣਾ ਆਟਾ ਕਣੇ ਤੇ ਇਹ ਤਾਂ ਜਦ ਇਸ ਵਿੱਚ ਲੱਗੇਗਾ ਤੇ ਹੋਰ ਕਿੰਨੇ ਕਿੰਨੇ ਆ ਆਹ ਬਾਹਰ ਲੱਗੇ ਵੀ ਨੂੰ ਆਹ ਟੱਕਣਾ ਹੈ ਜਿਹੜਾ ਇਹਦੇ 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 ਡੱਲੂ ਦੇ ਉੱਪਰ ਪੈਣਾ ਇਹ ਟੱਕਣਾ ਹੈ ਜਿਹੜਾ ਤੁਸੀਂ ਖਾਣਾ ਲੋਕੋ ਕਿੰਨੇ ਉਲੀ ਲੱਗ ਲਈ ਉਲੀ ਲੱਗੀ ਵੀ ਆ ਪਿਆਜ਼ ਪਤਾ ਨਹੀਂ ਕਾਦੇ ਬਾਲ ਲੱਗੇ ਨੇ ਇਹ ਇੱਧੇ ਇੱਧੇ ਉੱਪਰ ਦੇ ਦੇ ਆ ਲੋ ਉਨੇ ਸਾਫ ਵੀ ਹੋ ਗਿਆ ਮੌਕੇ ਤੇ ਕੀ ਆ ਯਾਰ ਲੋਕ ਸਾਡੇ ਫਿਰ ਵੀ ਨਹੀਂ ਸਮਝਦੇ ਬਾਬਾ ਸਾਫ ਸਫਾਈ ਰੱਖੋ ਥੋੜੀ ਬਾਬੇ ਸਾਫ ਸਫਾਈ ਲੋਕ ਪੈਸਾ ਦੇ ਰਹੇ ਆ ਤਾਂ ਸਾਫ ਸਫਾਈ ਦਾ ਧਿਆਨ ਵੀ ਰੱਖੋ ਠੀਕ ਹੈ ਜੀ ਪੈਸਾ ਦੇ ਕੇ ਜੀ ਖਰੀਦੇ ਸਫਾਈ ਵੀ ਦੇਖੋ ਠੀਕ ਹੈ ਇਹਨੂੰ ਕਵਰ ਕਰਕੇ ਸ਼ੀਸ਼ਾ ਲਾ ਲੈ ਕਰੋ ਜੀ ਸੱਜ ਕੇ ਕਰੋ ਪਰ ਲੋਕਾਂ ਨੂੰ ਚੀਜ਼ ਖਰੀ ਖੜਾਓ ਠੀਕ ਹੈ ਪੈਸੇ ਲੈਂਦੇ ਨਾ ਆਪਾਂ ਪੂਰੇ ਤਾਂ ਫਿਰ ਚੀਜ਼ ਪੈਸੇ ਲੈ ਕੇ ਚੀਜ਼ ਤਾਂ ਖਰੀਦਿਓ ਕੋਈ ਨਹੀਂ ਮਾਰਾ ਜੀ ਇਹਨੂੰ ਕਮ ਸੇ ਕਮ ਕਵਰ ਕਰੋ ਬਾਬਾ ਕਿਆ ਨਾਮ ਹੈ हाँ जी क्या नाम है आपका मेरा हाँ। मेरा नाम सुमेर कहाँ पे भाभी करके मैं कर कहाँ पे रहते हो कहाँ पे रहते हो आप कीतपुर की हाँ। अच्छा जो कमी पाई गई है आगे ऐसी कमी मिलेगी या साफ सफाई रखोगे आप साफ सफाई मिलेगी साफ सफाई बिल्कुल साफ सफाई अच्छा अपने आप बता दो क्या क्या कमी थी आज साहब आपने देखो जो भी जो अपने अपने मुंह से बोल दो जो हमने बोला वो ठीक था ना जो हमने बोला कोई तो बात नहीं महाराज जी अब आगे खुला ही मिलेगी आप ये बताओ जो इन्होंने बोला वो सही बोला की गलत बोलेगी तो ठीक है जी हमारे, अम, उन्होंने सही बोला बोला जो ये जो तो सारा खुला ही पड़ा है ना मानते हो ना मक्खन का ढक्कन आपने देख लिया कैसा है मानते हो ना ठीक है और मिर्ची देख ली कैसी है? है तो थोड़ा ध्यान रखो पैसा लेके जो लोग खाते हैं तसली होनी चाहिए कि ठीक खा के मैं तुम्हारे पास खाने के लिए रुका था पर जो हालात है मैं नहीं खाऊंगा ठीक है और लोगों ने भी मेरे बेनती है ਇਹ ਕੋ ਜਿਆਦਾ ਦੂਰ ਨਹੀਂ ਆ ਕੀਰਤਪੁਰ ਤੋਂ ਜਾ ਪਰੋਖੜ ਜਾਂਦੇ ਨਾ ਬਿਲਕੁਲ ਪਹਿਲਾ ਹੀ ਕੋਲ ਟੱਪ ਕੇ ਨਾਲ ਹੀ ਆ ਨਾਲੇ ਦੇਦੇ ਮੜੀ ਲਗੇਸ਼ ਆ ਸਾਹਮਣੇ ਤੋਂ ਇਹ ਆੱਥੇ ਖੜੇ ਇਹ ਮਹਾਪੁੱਛੋ ਉਹ ਥੋੜਾ ਜਿਆਦਾ ਧਿਆਨ ਰੱਖੋ ਪੈਸੇ ਦੇਗੇ ਚੀਜ਼ਾਂ ਸਾਫ਼ ਸੁਥਰੀ ਦਾ ਪਹਿਲ ਪੰਜਾਬੀਆਂ ਨੂੰ ਦਿਓ